ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਆਪਣੇ ਚੈਨਲ 13 13 Boutique ਤੇ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਆਪਾਂ ਵੀ ਬਹੁਤ ਵਧੀਆ। ਅੱਜ ਮੈਂ ਤੁਹਾਨੂੰ ਸਲਵਾਰ ਦੇ ਵਲ ਪਾਵੇਂ ਦੱਸਾਂਗੀ ਕਿ ਕਿੱਦਾਂ ਆਪਾਂ ਵਲ ਪਾਣੇ ਆ, ਕਿ ਜਿਹੜੀ ਸਾਡੀ ਕਈ ਵਾਰ ਸਲਵਾਰ ਸਾਡੀ ਘੁੰਮ ਜਾਂਦੀ ਹੈ ਤੇ ਆਪਾਂ ਕਿੰਨੇ ਇੰਚ ਦੇ ਵਲ ਪਾ ਸਕਦੇ ਆ ਤੇ ਸਾਨੂੰ ਜਿਹੜੀ ਸਾਡੀ ਸਲਵਾਰ ਸਹੀ ਸਟ੍ਰੇਟ ਸਲਵਾਰ ਬਣੇ, ਜਿਹੜੀ ਸਾਡੀ ਸਲਵਾਰ ਦੀ ਜਿਹੜੀ ਤਰੀਜ ਆ ਸਿੱਧੀ ਸਾਡੇ ਮਤਲਬ ਪੈਰ ਦੇ ਪੌਂਚੇ ਤੇ, ਪੌਂਚੇ ਵਾਲੀ ਤਰੀਜ ਆ ਜਿਹੜੀ ਸਿੱਧੀ ਸਾਡੇ ਪੈਰ ਤੇ ਰਵੇ, ਠੀਕ ਹੈ, ਅੰਗੂਠੇ ਤੇ ਰਵੇ ਤੇ ਕਿੱਦਾਂ ਰਹਿ ਸਕਦੀ ਆ। ਤੇ ਪਲੀਜ਼ ਵੀਡੀਓ ਫੁੱਲ ਦੇਖਿਓ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਵੀਡੀਓ ਤੇ ਬਹੁਤ ਮਿਹਨਤ ਲੱਗਦੀ ਹੈ, ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਓ। ਤੇ ਉਮੀਦ ਹੈ ਤੁਹਾਨੂੰ ਸਮਝ ਆਏਗੀ ਤੇ ਪਲੀਜ਼ ਧਿਆਨ ਨਾਲ ਦੇਖਿਓ, ਸਕਿਪ ਨਾ ਕਰਿਓ ਵੀਡੀਓ। ਤੇ ਸਭ ਤੋਂ ਪਹਿਲਾਂ ਆਪਾਂ ਬੈਲਟ ਤਿਆਰ ਕਰ ਲੈਣੀ ਆ। ਦੇਖੋ, ਮੈਂ ਬੈਲਟ ਤਿਆਰ ਕਰ ਲਈ ਆ। ਬੈਲਟ ਤਿਆਰ ਕਰਨ ਤੋਂ ਬਾਅਦ ਆਪਾਂ ਸਾਈਡਾਂ ਤੇ 3-3 ਇੰਚ ਦੀ ਨਿਸ਼ਾਨੀ ਲਗਾ ਲਾਂਗੇ। ਆਹ ਦੇਖ ਸਕਦੇ ਹੋ ਦੋਨਾਂ ਸਾਈਡਾਂ ਤੇ, ਇਹ ਬੈਲਟ ਦਾ ਫਰੰਟ ਸਾਈਡ ਆ ਤੇ 3-3 ਇੰਚ ਦੀ ਨਿਸ਼ਾਨੀ ਲਗਾ ਲੈਣੀ ਆ। ਠੀਕ ਹੈ ਜੀ। ਤੇ ਇੰਨੀ ਜਗ੍ਹਾ ਤੇ ਆਪਾਂ ਚੋਣਾਂ ਪਾਣੀ ਆ। ਇਹ ਮੇਰੀ ਹੋ ਗਈ 18 ਇੰਚ ਤੇ 18 ਇੰਚ ਤੇ ਹੀ ਆਪਾਂ ਚੋਣਾਂ ਪਾਣੀ ਹੈ। 18 ਇੰਚ ਦੇ ਵਿੱਚ ਸਲਵਾਰ, ਮਤਲਬ ਬੈਲਟ ਦੇ ਵਿੱਚ ਹੀ ਚੋਣਾਂ ਪੈਣੀਆਂ ਚਾਹੀਦੀਆਂ, ਤਾਂ ਹੀ ਤੁਹਾਡੀ ਸਲਵਾਰ ਪਰਫੈਕਟ ਫਿਟਿੰਗ ਬਣੇਗੀ, ਵਧੀਆ ਬਣੇਗੀ ਤੇ ਤੁਹਾਡੀ ਸਲਵਾਰ ਤੇ ਕਦੇ ਵੀ ਮਤਲਬ ਘੁੰਮੇਗੀ ਨਹੀਂ ਤੇ ਵਾਲ ਉਧਰ ਉਧਰ ਨਹੀਂ ਹੋਣਗੇ। ਠੀਕ ਹੈ ਜੀ। ਤੇ ਐਦਾਂ ਇੱਥੋਂ ਫੜ ਕੇ ਇੱਥੇ ਇੱਕ ਟੱਕ ਲਗਾ ਲੈਣੇ ਛੋਟੇ ਛੋਟੇ। ਠੀਕ ਹੈ ਜੀ, ਇਹ ਹੋ ਗਈ ਬੈਲਟ ਦਾ, ਇਹਨੂੰ ਸਾਈਡ ਤੇ ਰੱਖ ਦਾਂਗੇ। ਤੇ ਉਸ ਤੋਂ ਬਾਅਦ ਆਪਾਂ ਲਵਾਂਗੇ ਸਲਵਾਰ। ਇਹ ਮੇਰੀ ਸਲਵਾਰ ਹੈਗੀ ਆ ਸਿੰਗਲ ਪੱਲੇ ਵਾਲੀ ਸਲਵਾਰ, ਦੇਖ ਸਕਦੇ ਹੋ। ਇਹਦੇ ਮੈਂ ਆਸਣ ਜੋੜ ਦਿੱਤੇ ਆ, ਦੋਨੋਂ ਆਸਣ ਜੋੜ ਦਿੱਤੇ ਆ। ਆ ਦੇਖ ਸਕਦੇ ਹੋ ਤੁਸੀਂ, ਦੋਨੋਂ ਆਸਣ ਤਿਆਰ ਆ ਇਹਦੇ। ਤੇ ਬੈਲਟ ਮੈਂ ਜੋੜ ਦਿੱਤੀ ਆ, ਉਹ ਸੌਰੀ, ਆਸਣ ਜੋੜ ਦਿੱਤੇ ਆ ਤੇ ਸਲਵਾਰ ਮੈਂ ਖੜੀ ਕਰ ਲਈ ਆ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਆਪਾਂ ਬੈਕ ਸਾਈਡ ਤੋਂ ਪਹਿਲਾਂ ਚੋਣਾਂ ਪਾਵਾਂਗੇ। ਉਹ ਆਪਾਂ ਕਿੰਨੇ ਪੁਆਇੰਟ 'ਚ ਪਾਣੀ ਆ, ਕਿੰਨੇ ਇੰਚ 'ਚ ਪਾਣੀ ਆ। ਇਹਨੂੰ ਬੈਕ ਸਾਈਡ ਦਾ ਆਸਣ ਐਦਾਂ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਇੱਥੋਂ ਆਪਾਂ 2.5 ਇੰਚ ਤੇ ਨਿਸ਼ਾਨੀ ਲਗਾਵਾਂਗੇ। 2.5 ਇੰਚ ਨਿਸ਼ਾਨੀ ਲਗਾਉਣ ਤੋਂ ਬਾਅਦ ਇੱਥੇ ਵੀ ਛੋਟੇ ਛੋਟੇ ਕੱਟ ਲਗਾ ਲਾਂਗੇ। ਠੀਕ ਹੈ ਜੀ, ਟੱਕ ਲਗਾ ਲੈਣੇ ਛੋਟੇ ਛੋਟੇ, ਆ ਦੇਖੋ। ਉਸ ਤੋਂ ਬਾਅਦ ਇੱਥੋਂ ਇੰਨਾ ਛੱਡ ਕੇ ਉਸ ਤੋਂ ਬਾਅਦ ਆਪਾਂ ਏਦਾਂ ਇਹਨੂੰ ਫੋਲਡ ਕਰ ਲੈਣਾ। ਜਿੰਨਾ ਵੀ ਸਾਡਾ ਬੈਲਟ ਦਾ ਹਿੱਸਾ ਬਚਿਆ, ਦੇਖ ਸਕਦੇ ਹੋ ਤੁਸੀਂ, ਏਦਾਂ ਬੈਲਟ ਮਿਣ ਲੈਣੀ ਆ। ਆ ਦੇਖੋ, ਇਹ ਫਰੰਟ ਸਾਈਡ ਇੱਥੇ ਚੋਣਾਂ ਪੈਣਗੀਆਂ, ਇੰਨਾ ਕੱਪੜਾ ਬਚਿਆ ਸਾਡਾ, ਇਹ ਆਪਾਂ ਇੱਥੋਂ ਮਿਣ ਲੈਣਾ। ਆ ਦੇਖੋ, ਏਦਾਂ ਬੈਲਟ ਰੱਖ ਕੇ ਆ 2.5 ਇੰਚ ਛੱਡ ਕੇ, ਇਹ 2.5 ਇੰਚ ਤੇ ਚੋਣਾਂ ਪੈਣੀਆਂ, ਇਹ ਕੱਪੜਾ ਛੱਡ ਕੇ ਤੁਸੀਂ ਇੱਥੋਂ ਮਿਣ ਲੈਣਾ। ਇੱਥੇ ਨਿਸ਼ਾਨੀ ਲਗਾ ਲੈਣੀ ਹੈ ਦੋਨਾਂ ਸਾਈਡਾਂ ਤੇ ਸਲਵਾਰ ਦੇ। ਠੀਕ ਹੈ ਜੀ। ਇੱਥੇ ਵੀ ਆਪਾਂ ਛੋਟੇ ਛੋਟੇ ਕੱਟ ਲਗਾ ਲਾਂਗੇ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਇੰਨੀ ਸਲਵਾਰ ਤੇ ਇੰਨੀ ਸਲਵਾਰ ਤੇ ਆਪਾਂ ਚੋਣਾਂ ਪਾਣੀਆਂ, ਇੰਨੀਆਂ ਚੋਣਾਂ ਪਾਣੀਆਂ। ਠੀਕ ਹੈ ਜੀ। ਦੇਖ ਸਕਦੇ ਤੁਸੀਂ ਇੱਥੇ ਕੱਟ ਲਗਾਇਆ ਜਿਹੜਾ, ਬੈਕ ਸਾਈਡ ਛੱਡ ਕੇ ਇੰਨੀਆਂ ਆਪਾਂ ਚੋਣਾਂ ਪਾਣੀਆਂ। ਤੇ ਚਲੋ ਸਟਾਰਟ ਕਰਦੇ ਆ ਵੀਡੀਓ। ਤੇ ਵੀਡੀਓ ਨੂੰ ਜਲਦੀ ਜਲਦੀ ਵੀਡੀਓ ਨੂੰ ਲਾਈਕ ਕਰ ਦਿਓ ਪਲੀਜ਼। ਤੇ ਆਪਾਂ ਸਿੱਧੇ ਸਾਈਡ ਤੇ ਆਪਾਂ ਕਿਸੇ ਵੀ ਤਰ੍ਹਾਂ ਚੋਣਾਂ ਪਾ ਸਕਦੇ ਆ। ਆਪਾਂ ਪੁੱਠੇ ਸਾਈਡ ਤੇ ਪਾਵਾਂਗੇ, ਤੁਹਾਨੂੰ ਪੁੱਠੇ ਸਾਈਡ ਦੱਸਾਂਗੇ ਕਿੱਦਾਂ ਚੋਣ ਪਾਣੀ ਆ। ਸਭ ਤੋਂ ਪਹਿਲਾਂ ਆਪਾਂ ਇੱਥੋਂ ਇਹ ਫੜਨਾ, ਠੀਕ ਹੈ ਜੀ, ਜਿੱਥੇ ਕੱਟ ਲਗਾਇਆ ਉੱਥੋਂ ਫੜ ਕੇ ਚੋਣ ਪਾ ਦੇਣੀ ਆ। ਤੇ ਆ ਵੀ ਆਪਾਂ ਇੱਥੋਂ ਫੜ ਕੇ ਆ ਦੇਖ ਸਕਦੇ ਹੋ, ਸਿੱਧੇ ਸਾਈਡ ਤੇ ਏਦਾਂ ਚੋਣ ਪੈ ਜਾਏਗੀ। ਤੇ ਮੈਂ ਪੁੱਠੇ ਸਾਈਡ ਤੇ ਚੋਣ ਪਾਈ, ਏਦਾਂ ਦੋ ਚੋਣਾਂ ਪਾ ਲੈਣੀਆਂ, ਜਿਹੜਾ ਆਪਾਂ 2.5 2.5 ਇੰਚ ਦਾ ਛੱਡਿਆ ਦੋਨੋਂ ਸਾਈਡਾਂ ਤੋਂ, ਮਤਲਬ ਟੋਟਲ 5 ਇੰਚ ਹੋ ਗਿਆ। ਤੇ 2.5 2.5 ਇੰਚ ਨੂੰ ਫੋਲਡ ਕਰਕੇ ਆਪਾਂ ਦੋਵੇਂ ਚੋਣਾਂ ਪਾ ਲੈਣੀਆਂ। ਚੋਣਾਂ ਪਾਉਣ ਤੋਂ ਬਾਅਦ ਆਪਾਂ ਬੈਲਟ ਵੀ ਜੋੜ ਸਕਦੇ ਹਾਂ ਤੇ ਆਪਾਂ ਪਹਿਲੇ ਚੋਣਾਂ ਵੀ ਪਾ ਸਕਦੇ ਹਾਂ। ਤੇ ਮੈਂ ਤੁਹਾਨੂੰ ਪਹਿਲੇ ਚੋਣਾਂ ਪਾ ਕੇ ਦੱਸਾਂਗੀ ਤੇ ਫੇਰ ਆਪਾਂ ਬੈਲਟ ਜੋੜਾਂਗੇ। ਚੋਣਾਂ ਆਪਾਂ ਆ ਦੇਖੋ, ਇਧਰੋਂ ਸਿੱਧੇ ਸਾਈਡ ਤੇ ਸਟਾਰਟ ਕਰਾਂਗੇ। ਆਪਾਂ 8 ਇੰਚ ਤੇ ਚੋਣਾਂ ਪਾਣੀ ਹੈ, ਤੋਂ ਵੱਧ ਘੱਟ ਨਹੀਂ ਕਰਨਾ। ਇਹ ਸਿੰਗਲ ਪੱਲੇ ਵਾਲੀ ਸਲਵਾਰ ਹੈ। ਇਹਦੀ ਆਪਾਂ ਕਿੱਦਾਂ ਤਰੀਜ ਬਣਾਣੀ ਆ, ਇਹਦੀ ਜਿਹੜੀ ਸਾਹਮਣੇ ਤਰੀਜ ਵਾਲੀ ਚੋਣ ਆ, ਆ ਦੇਖੋ, ਜਿੱਥੋਂ ਆਪਾਂ ਪਿੱਛੋਂ ਬੈਲਟ ਜੋੜਨੀ ਆ, ਇੱਥੇ ਕੱਟ ਲਗਾਇਆ ਸੀ, ਇਹਨੂੰ ਇੱਥੇ ਫੜ ਕੇ ਇਹਨੂੰ ਆਸਣ ਨਾਲ ਜੋੜ ਕੇ ਇੱਥੇ ਵੀ ਆਪਾਂ ਇੱਕ ਕੱਟ ਲਗਾ ਲਾਂਗੇ। ਜਿਹੜੀ ਇੱਥੇ ਸਾਡੀ ਚੋਣ ਜਿਹੜੀ ਮੋਟੀ ਪਵੇਗੀ, ਜਿਹੜੀ ਫਰੰਟ ਸੀਨ ਆਣੀ ਆ, ਤਰੀਜ ਬਣਨੀ ਆ। ਠੀਕ ਹੈ ਜੀ। ਤੇ ਦੋਨਾਂ ਸਾਈਡਾਂ ਤੇ ਇਦਾਂ ਕਰ ਲੈਣਾ ਆਪਾਂ। ਤੇ ਜਿਹੜੇ ਦੂਜੀ ਬਣਦੀ ਆ, ਪੱਲੇ ਵਿੱਚ ਪੈਂਦੇ ਆ, ਉਹ ਆਪਾਂ ਜਿਹੜੇ ਵਿੱਚ ਪੱਟ ਪੈਂਦੇ ਆ ਤੇ ਉਹ ਉੱਥੋਂ ਉਹਦਾ ਆਪਾਂ ਸੈਂਟਰ ਕਰ ਲੈਣਾ।
ਇਹ ਵੀ ਆਪਾਂ ਏਦਾਂ ਕਰਕੇ ਇਹਦਾ ਆਪਾਂ ਸੈਂਟਰ ਕਰ ਲਾਂਗੇ। ਇੱਥੇ ਆਪਾਂ ਇਹ ਜਿਹੜੀ ਚੋਣ ਪਾਣੀ ਹੈ, ਇਹ ਥੋੜੀ ਮੋਟੀ ਪਾਣੀ ਹੈ। ਠੀਕ ਹੈ ਜੀ, ਇਹ ਕੱਟ ਲਗਾਤੇ ਮੈਂ। ਤੇ ਚਲੋ ਚੋਣਾਂ ਸਟਾਰਟ ਕਰਦੇ ਆ। ਇੱਕੋ ਜਿਹੇ ਬਰਾਬਰ ਚੋਣਾਂ ਪਾਵਾਂਗੇ ਆਪਾਂ। ਇਹ ਘੱਟ, ਮਤਲਬ ਖੁੱਲੀ ਘੱਟ ਹੈ ਸਲਵਾਰ ਤੇ ਇਹ ਜ਼ਿਆਦਾ ਨਹੀਂ ਚੋਣਾਂ ਪੈਣਗੀਆਂ ਇਹਦੀਆਂ, ਸੰਘਣੀਆਂ ਚੋਣਾਂ ਨਹੀਂ ਪੈਣੀਆਂ ਇਹਦੀਆਂ, ਆਪਾਂ ਨਾਰਮਲ ਹੀ ਪਾਵਾਂਗੇ, ਬਹੁਤੀਆਂ ਮੋਟੀਆਂ ਨਹੀਂ ਪਾਣੀਆਂ ਆਪਾਂ। ਦੇਖ ਸਕਦੇ ਤੁਸੀਂ, ਏਦਾਂ ਚੋਣਾਂ ਪਾਈ ਜਾਣੀਆਂ। ਜਿਹੜੀ ਫੁੱਲ ਪਟਿਆਲਾ ਉਹ ਚੋਣ ਦੇ ਚੋਣ ਪੈਂਦੀ ਆ, ਬਿਲਕੁਲ ਉਹਦੇ ਉੱਪਰ ਉੱਪਰ ਪੈਂਦੀ ਆ। ਇਹ ਥੋੜੀਆਂ ਵਿਰਲੀਆਂ ਪੈਣਗੀਆਂ। ਆ ਦੇਖੋ, ਏਦਾਂ ਕਰਕੇ ਚੁੱਕਣਾ, ਏਦਾਂ ਕਰਕੇ ਆਪਾਂ ਚੋਣ ਪਾ ਦੇਣੀ ਆ। ਇੱਕੋ ਜਿਹਾ ਬਰਾਬਰ ਚੋਣਾਂ ਪੈਣੀਆਂ। ਤੇ ਚੋਣਾਂ ਦਾ ਮੂੰਹ ਆ ਸਿੱਧੇ ਸਾਈਡ ਤੇ ਵਿੱਚ ਹੋਣਾ ਚਾਹੀਦਾ, ਆਸਣ ਵਾਲੀ ਸਾਈਡ ਤੇ ਹੋਣਾ ਚਾਹੀਦਾ। ਆ ਦੇਖ ਸਕਦੇ ਹੋ ਤੁਸੀਂ। ਜਿਹੜੇ ਪਹਿਲੀ ਵਾਰ ਚੋਣ ਪਾ ਰਹੇ ਆ, ਚੋਣਾਂ ਪਾ ਰਹੇ ਆ, ਉਹ ਤੁਸੀਂ ਸੂਈ ਧਾਗੇ ਨਾਲ ਵੀ ਪਾ ਸਕਦੇ ਹੋ, ਠੀਕ ਹੈ, ਜਾਂ ਪਿੰਨਾਂ ਲਗਾ ਸਕਦੇ ਹੋ ਹਰ ਚੋਣ ਤੇ, ਤੇ ਬਰਾਬਰ ਚੋਣਾਂ ਪਾ ਕੇ ਫਿਰ ਤੁਸੀਂ ਸੀਨ ਲਗਾ ਲੈਣੀ ਆ। ਅੱਗੋਂ ਆ ਗਏ ਆ, ਇਹ ਕੱਟ ਵਾਲੀ ਚੋਣ ਪੈਣੀ ਆ। ਤੇ ਆਹ ਆਪਾਂ ਕਿੱਦਾਂ ਪਾਣੀ ਆ, ਦੇਖੋ, ਏਦਾਂ ਫੋਲਡ ਕਰ ਲੈਣਾ। ਇਹ ਥੋੜੀ ਆਪਾਂ ਬਾਹਰ ਵਾਲੀ ਸਾਈਡ ਤੇ ਕਰ ਦਾਂਗੇ, ਜਿਹੜੀ ਸਾਡੀ ਸਿੱਧੀ ਤਰੀਜ ਰਵੇ। ਇਹ ਆਪਾਂ ਇਹਦਾ ਥੋੜਾ ਜਿਹਾ ਇੱਕ ਪੁਆਇੰਟ ਆਪਾਂ ਬਾਹਰ ਕੱਢ ਦੇਣਾ ਇਹਦਾ। ਆਹ ਦੇਖ ਸਕਦੇ ਤੁਸੀਂ, ਇੱਥੋਂ ਥੋੜਾ ਜਿਹਾ ਬਾਹਰ ਕੱਢ ਦੇਣਾ। ਠੀਕ ਹੈ ਜੀ, ਇਹ ਤੁਹਾਡੀ ਸਿੱਧੀ ਸਲਵਾਰ ਰਹੇਗੀ, ਸਿੱਧੀ ਤਰੀਜ ਬਣੇਗੀ ਇਸ ਦੇ ਨਾਲ। ਬਾਕੀ ਉਵੇਂ ਹੀ ਪਾਣੀ ਹੈ ਜਿਵੇਂ ਪਾ ਰਹੇ ਸੀ, ਏਦਾਂ ਹੀ ਸਾਰੀਆਂ ਚੋਣਾਂ ਪਾ ਲੈਣੀਆਂ ਬਰਾਬਰ।
ਜਿਸ ਕੱਟ ਲਗਾਇਆ, ਉਹ ਆਪਾਂ ਲਾਸਟ ਚੋਣ ਪਾਵਾਂਗੇ 8 ਇੰਚ ਤੇ। ਤੁਹਾਨੂੰ ਮੈਂ ਇੱਕ ਵਾਰ ਦਿਖਾ ਦਿੰਨੀ ਆ। ਦੇਖ ਸਕਦੇ ਹੋ, ਮੇਰੇ 8 ਇੰਚ ਤੇ ਚੋਣਾਂ ਬਰਾਬਰ ਪਈਆਂ। ਠੀਕ ਹੈ ਜੀ। ਉਸ ਤੋਂ ਬਾਅਦ ਦੂਜੀ ਸਾਈਡ ਤੇ ਵੀ ਆਪਾਂ ਸੇਮ ਪਾਵਾਂਗੇ। ਤੁਸੀਂ ਹਮੇਸ਼ਾ 8 ਇੰਚ ਤੇ, 8, 8.5 ਇੰਚ ਦੇ ਵਿੱਚ ਚੋਣਾਂ ਪਾਇਆ ਕਰੋ ਤੇ ਕਦੇ ਵੀ ਤੁਹਾਡੀ ਸਲਵਾਰ ਨਹੀਂ ਘੁੰਮੇਗੀ। ਬਹੁਤ ਹੀ ਵਧੀਆ ਸਲਵਾਰ ਬਣੇਗੀ। ਏਦਾਂ ਹੀ ਆਪਾਂ ਸਾਰੀਆਂ ਚੋਣਾਂ ਪਾ ਲੈਣੀਆਂ, ਇੱਧਰ ਸਾਈਡ ਤੇ ਵੀ ਸੇਮ ਓਦਾਂ ਹੀ। ਠੀਕ ਹੈ ਜੀ, ਦੇਖ ਸਕਦੇ ਹੋ ਮੇਰੇ ਸਲਵਾਰ ਦੀਆਂ ਚੋਣਾਂ ਬਰਾਬਰ ਪੈ ਗਈਆਂ, ਇੱਕੋ ਜਿਹੀਆਂ ਚੋਣਾਂ ਪਈਆਂ।
ਸਾਈਡਾਂ ਤੇ 8-8 ਇੰਚ, 16 ਇੰਚ ਤੇ ਆ ਦੇਖ ਸਕਦੇ ਹੋ ਚੋਣਾਂ ਪੈ ਗਈਆਂ।
ਉਸ ਤੋਂ ਬਾਅਦ ਆਪਾਂ ਬੈਲਟ ਜੋੜ ਲੈਣੀ ਹੈ।
ਦੇਖ ਸਕਦੇ ਹੋ ਮੇਰੀਆਂ ਚੋਣਾਂ ਕੰਪਲੀਟ ਹੋ ਗਈਆਂ ਤੇ ਕਿੰਨੀਆਂ ਵਧੀਆ ਪਈਆਂ। ਇੱਥੇ ਆਪਾਂ ਸੀਨ ਦਬਾ ਦਾਂਗੇ। ਤੇ ਤੁਹਾਨੂੰ ਵੀਡੀਓ ਮੇਰੀ ਕਿੱਦਾਂ ਲੱਗੀ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ thank you for watching. Bye bye ਜੀ, ਮਿਲਦੇ ਹਾਂ ਅਗਲੀ ਵੀਡੀਓ ਲੈ ਕੇ।